ਪੰਜਾਬ ਅਤੇ ਹਰਿਆਣਾ ਵਿੱਚ ਝੋਨੇ ਦੀ ਸਭ ਤੋਂ ਜ਼ਿਆਦਾ ਖੇਤੀ ਹੁੰਦੀ ਹੈ। ਪੰਜਾਬ ਦੀ ਗੱਲ ਕਰੀਏ ਤਾਂ ਮਾਲਵਾ ਖੇਤਰ ਦੇ ਵਿੱਚ ਸਭ ਤੋਂ ਜ਼ਿਆਦਾ ਝੋਨਾ ਲਗਾਇਆ ਜਾਂਦਾ ਹੈ। ਉੱਥੇ ਸੰਗਰੂਰ ਦੇ ਵਿੱਚ ਲਗਭਗ 2,38,000 ਹੈਕਟੇਅਰ ਝੋਨੇ ਦੀ ਖੇਤੀ ਹੁੰਦੀ ਹੈ। ਸੰਗਰੂਰ ਦੇ ਵਿੱਚ ਪਹਿਲਾਂ ਕਿਸਾਨ ਸਭ ਤੋਂ ਜ਼ਿਆਦਾ ਪੂਸਾ 44 ਕਿਸਮ ਦਾ ਝੋਨਾ ਲਗਾਉਂਦੇ ਸਨ, ਜਿਹੜਾ ਝਾੜ ਪ੍ਰਤੀ ਏਕੜ 35 ਤੋਂ 40 ਕੁਇੰਟਲ ਹੁੰਦਾ ਹੈ ਤੇ ਕਿਸਾਨ ਭਰਾਵਾਂ ਨੂੰ ਚੰਗੀ ਕਮਾਈ ਵੀ ਹੁੰਦੀ ਹੈ। ਪਰ ਝੋਨੇ ਦੀ ਵਾਢੀ ਤੋਂ ਬਾਅਦ ਪਰਾਲੀ ਨੂੰ ਸਾੜਨ ਦੀ ਸਮੱਸਿਆ ਉਹਨਾਂ ਦੇ ਗਲੇ ਦੀ ਹੱਡੀ ਬਣ ਜਾਂਦੀ ਸੀ, ਜਿਸ ਕਾਰਨ ਕਿਸਾਨ ਚਿੰਤਾ ਦੇ ਵਿੱਚ ਰਹਿੰਦੇ ਨੇ। ਇਸ ਨੂੰ ਲੈ ਕੇ ਸਰਕਾਰ ਨੇ ਅਪੀਲ ਕੀਤੀ ਹੈ ਕਿ ਕਿਸਾਨ ਪੂਸਾ 44 ਨੂੰ ਛੱਡ ਕੇ ਝੋਨੇ ਦੀਆਂ ਹੋਰ ਕਿਸਮਾਂ ਜਿਵੇਂ ਕਿ 126, 27, 28, 29, 31 ਜਾਂ ਫਿਰ ਬਾਸਮਤੀ ਲਗਾਉਣ। ਸਰਕਾਰ ਨੇ ਵਾਅਦਾ ਕੀਤਾ ਹੈ ਕਿ ਝੋਨੇ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ ਤੇ ਇਸ ਦਾ ਅਸਰ ਹੁਣ ਸੰਗਰੂਰ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਜੂਨ ਦੇ ਅੰਤ ਤੱਕ ਲਗਭਗ ਹਰ ਖੇਤ ਵਿੱਚ ਝੋਨਾ ਲੱਗ ਜਾਂਦਾ ਸੀ, ਹੁਣ ਇਹ ਖੇਤ ਖਾਲੀ ਪਏ ਨੇ। ਜਿਸ ਕਿਸਾਨ ਦੇ ਕੋਲ 20 ਏਕੜ ਜ਼ਮੀਨ ਹੈ, ਉਹ ਮਹਿਜ਼ 4 ਤੋਂ 5 ਏਕੜ ਵਿੱਚ ਹੀ ਪੂਸਾ 44 ਕਿਸਮ ਲਗਾ ਰਿਹਾ ਹੈ।
ਮੈਂ ਜੀ 40 ਕਿੱਲੇ ਦੀ ਖੇਤੀ ਕਰ ਰਿਹਾ ਤੇ ਪਿਛਲੀ ਵਾਰ ਤਾਂ ਪੂਸਾ 44 ਲਾਈ ਸੀ ਸਾਰੀ। ਇਸ ਵਾਰ ਪੂਸਾ 44 ਦੀ ਪਨੀਰੀ ਅਸੀਂ ਰੱਖੀ ਨਹੀਂ ਸੀ, ਕਿਉਂਕਿ ਪਹਿਲਾਂ ਸਰਕਾਰ ਵੱਲੋਂ ਆਇਆ ਸੀ ਵੀ ਤਰੀਕ ਲੇਟ ਕਰਾਂਗੇ ਸੀ, ਤੇ ਜਦੋਂ ਬਾਅਦ ਚ ਫਿਰ ਇਹਨਾਂ ਨੇ ਕਹਿਤਾ ਵੀ ਅਸੀਂ 15 ਤਰੀਕ ਨੂੰ ਲਾਈਟ ਛੱਡ ਰਹੇ ਹਾਂਗੇ, ਫਿਰ ਤਕਰੀਬਨ ਸਾਰੇ ਵੀ ਜਿੰਨੇ ਵੀ ਕਿਸਾਨ ਸੀ ਆਪਣੇ ਪਿੰਡ ਦੇ, ਕਿਸੇ ਕੋਲ ਹੈ ਨਹੀਂ ਸੀ ਪਨੀਰੀ, ਫਿਰ ਕਿਸੇ ਨੇ ਕਿਤੋਂ ਲਈ, ਕਿਸੇ ਨੇ ਕਿਤੋਂ ਲਈ, ਫਿਰ ਪੂਸਾ ਦਾ ਬੀਜ ਥੋੜ੍ਹਾ ਥੋੜ੍ਹਾ ਲੈ ਲਿਆ। ਇਸ ਲਈ ਹੁਣ ਅਸੀਂ ਕੀ ਕਰ ਰਹੇ ਹਾਂ, ਮਤਲਬ ਅੱਧੀ ਕੁ ਤਾਂ ਪੂਸਾ ਲਾ ਰਹੇ ਹਾਂ ਤੇ ਅੱਧੀ ਕੁ ਜਿਵੇਂ 126 ਆ ਗਈ ਤੇ ਜਾਂ ਬਾਂਸਪਤੀ ਆ ਉਹ ਲਾਵਾਂਗੇ। ਐਤਕੀ ਵੀਰ ਜੀ ਅਸਲ 'ਚ ਸਾਰੇ ਕਿਸਾਨ ਤਿਆਰ ਸੀ ਵੀ ਅਸੀਂ ਬਾਂਸਪਤੀ ਜਾਂ 126 ਲਾਵਾਂਗੇ, ਜੋ ਕਿ ਘੱਟ ਦਿਨ ਦੇ ਵਿੱਚ ਪੱਕਦੀ ਹੈ। ਜਦੋਂ ਸਰਕਾਰ ਨੇ ਤਰੀਕ ਦੇਤੀ 15, ਫਿਰ ਲੋਕਾਂ ਨੂੰ ਫੇਰ ਹੋ ਗਿਆ ਵੀ ਚਲੋ ਐਤਕੀ ਇਹਦਾ ਥੋੜ੍ਹਾ ਜਿਹਾ ਝਾੜ ਵੱਧ ਹੁੰਦਾ, ਵੀ ਚਲੋ ਪੂਸਾ ਫੇਰ ਲਾ ਲਓ। ਵੈਸੇ ਐਤਕੀ ਲੋਕਾਂ ਦਾ ਹੈ ਨਹੀਂ ਸੀ ਮੂਡ ਇਹ 'ਤੇ, ਪਰ ਫੇਰ ਵੀ ਸਰਕਾਰ ਨੇ ਮੂਡ ਬਣਾਇਆ ਇਹ।
ਮੇਰਾ ਨਾਮ ਅਮਰੀਕ ਸਿੰਘ ਹੈ ਜੀ ਅਤੇ ਮੈਂ 26 ਕੁ ਏਕੜ ਦੀ ਖੇਤੀ ਕਰਦਾ ਅਤੇ ਪੂਸਾ ਦਾ ਇਸ ਵਾਰ ਮੈਂ ਪਿਛਲੀ ਵਾਰੀ ਲਾਇਆ ਸੀ ਮੈਂ 10-12 ਕਿੱਲੇ ਅਤੇ ਐਤਕੀ ਮੈਂ ਲਾਏ ਨੇ 7 ਕਿੱਲੇ ਅਤੇ ਜਾਂ ਲਗਭਗ 6-7 ਕਿੱਲੇ ਮੈਂ ਪੂਸਾ ਦਾ ਘਟਾ ਚੁੱਕਿਆ ਅਤੇ ਬਾਕੀ ਦਾ ਹੁਣ ਹੌਲੀ ਹੌਲੀ 131 ਬਾਂਸਪਤੀ ਅਤੇ 26 ਜਿਵੇਂ ਜਿਵੇਂ ਟਾਈਮ ਆਊ ਲਾਵਾਂਗੇ। ਹੁਣ ਇਹ ਲਵਾਈ ਚੱਲ ਰਹੀ ਹੈ ਜਿਹੜੀ 26 ਦੀ ਹੈ, 26 ਦਾ ਗਾਂਹ 10-15 ਜੁਲਾਈ ਤੱਕ ਚੱਲੀ ਜਾਊਗੀ, 15-20 ਤੱਕ ਵੀ ਚੱਲੀ ਜਾਂਦੀ ਹੈ। ਨਹੀਂ, ਮੈਂ ਪਿਛਲੇ 4-5 ਸਾਲ ਤੋਂ 26 ਲਾਉਂਦਾ ਆ ਰਿਹਾ ਜੀ, ਕੋਈ ਬਹੁਤਾ ਫਰਕ ਨਹੀਂ ਪਿਆ, ਥੋੜ੍ਹਾ ਬਹੁਤ ਘਟਦਾ 26 ਦਾ ਝਾੜ ਪੂਸਾ ਨਾਲੋਂ, ਪਰ ਇੰਨਾ ਜ਼ਿਆਦਾ ਨਹੀਂ ਘਟਦਾ ਹੈਗਾ।
ਇਸ ਦੇ ਨਾਲ ਕਿਸਾਨ।
ਉਹ ਹੀ ਆਪਣਾ ਖਰਚਾ ਬਚ ਰਹਿੰਦਾ, ਸਪਰੇਆਂ ਦਾ ਖਰਚਾ ਬਹੁਤ ਬਚ ਜਾਂਦਾ। ਇੱਕ ਸਪਰੇਅ ਹੁੰਦੀ ਹੈ ਉਹਦੇ ਉੱਪਰ, ਪੂਸਾ 3-4 ਸਪਰੇਆਂ ਲੈ ਜਾਂਦੀ ਹੈਗੀ, ਲੇਕਿਨ ਉਹਦੇ ਇੱਕ ਸਪਰੇਅ ਦੀ।
ਅੱਛਾ, ਪਾਣੀ ਦੀ ਬਚਤ ਕਿੰਨੀ ਕੁ ਹੁੰਦੀ ਹੈ ਤੁਹਾਡੇ ਹਿਸਾਬ 'ਚ?
ਪਾਣੀ ਦੀ ਬੱਚਤ ਲਾ ਲਓ ਵੀ ਇੱਕ ਮਹੀਨਾ ਪਹਿਲਾਂ ਪਾਣੀ ਨਿਕਲਦਾ ਹੈਗਾ ਪੂਸਾ ਵਾਸਤੇ ਆਪਣਾ, ਤੋ ਇੱਕ ਮਹੀਨਾ ਪਾਣੀ ਇਹਦੇ ਨਾਲੋਂ ਘੱਟ ਪਹਿਲਾਂ ਲੇਟ ਲੈਂਦੀ ਹੈਗੀ ਅਤੇ 15-20 ਦਿਨ ਪਹਿਲਾਂ ਉਹ ਆ ਜਾਂਦੀ ਹੈਗੀ।
ਝੋਨਾ ਲਗਾਉਣ ਆਏ ਪ੍ਰਵਾਸੀ ਮਜ਼ਦੂਰਾਂ ਨੂੰ ਵੀ ਇਸ ਦਾ ਫਾਇਦਾ ਹੋ ਰਿਹਾ ਹੈ, ਕਿਉਂਕਿ ਇਸ ਵਾਰ ਉਹਨਾਂ ਨੂੰ ਕਾਫੀ ਲੰਬਾ ਸਮਾਂ ਕੰਮ ਮਿਲ ਰਿਹਾ ਹੈ।
धान लगाने के लिए आए हैं।
जी, मेरा गब्बर नाम है। मैं 15 साल से जीरी लगा रहा हूँ। तो इस बार मौसम अच्छा दिख रहा है और इससे पहले कि 2-4 दिन पहले बहुत धूप था और काम कम हो रहा था। इस बार ज़मींदार नए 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 फसल लगाते हैं सर। जी हाँ, हम लोग को कम टाइम में काम ख़त्म हो जाता था। इस बार क्या होगा कि लंबा टाइम इसलिए लगेगा कि ਨਵੇਂ ਨਵੇਂ जीरी ज़मींदारों ने उगा लिए। कभी आज से 10 दिन और लेट है और कोई 20 दिन लेट है, इस प्रकार से काम चलेंगे जी। हमारा काम लंबा चल जाएगा। हाँ, दूसरी वो जो ऊषा था ना, ऊषा उसको कम कर रहा है और जो नमी जीरी को तो नाम नहीं जान रहा हूँ सर, लेकिन उसका ज़्यादा उपजाऊ कर रहा है। इस बार तो लगभग 1.5 महीना से भी टप सकता है। पहले हम 20-25 दिन में काम ख़त्म कर देते थे, हमारा पैसा भी कुछ अच्छा बन जाता था। इस बार लंबा चलेगा, हमको रुकना पड़ता है, फिर उसके लिए हमको वेट करना पड़ता है।
काम ज़्यादा मिलेगा ਜਾਂ ਕਮ?
ज़्यादा मिलेगा सर काम।
ਦੱਸ ਦਈਏ ਕਿ ਪੰਜਾਬ ਵਿੱਚ ਝੋਨੇ ਦੀ ਖੇਤੀ ਦੇ ਚੱਲਦਿਆਂ ਹੀ ਧਰਤੀ ਹੇਠਲੇ ਪਾਣੀ ਦਾ ਪੱਧਰ ਹੋਰ ਨੀਵਾਂ ਜਾ ਰਿਹਾ ਹੈ ਤੇ ਸਰਕਾਰ ਕਿਸਾਨਾਂ ਨੂੰ ਖੇਤਾਂ ਤੱਕ ਨਹਿਰੀ ਪਾਣੀ ਲਿਆਉਣ ਵਿੱਚ ਜੁਟੀ ਹੋਈ ਹੈ। ਉੱਥੇ ਹੀ ਕਿਸਾਨਾਂ ਭਰਾਵਾਂ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਉਸ ਫਸਲ ਨੂੰ ਲਗਾਇਆ ਜਾਵੇ ਜਿਸ ਵਿੱਚ ਪਾਣੀ ਦੀ ਖਪਤ ਘੱਟ ਹੋਵੇ।
ਇਹ ਸਰ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਸਰਕਾਰ ਵੱਲੋਂ ਜਦੋਂ ਦਾ ਪੂਸਾ 44 ਦਾ ਮਤਲਬ ਜਾਂ ਲੰਮੀਆਂ ਕਿਸਮਾਂ ਨੇ ਜਿਹੜੀਆਂ ਪੱਕਣ ਵਾਲੀਆਂ, ਉਹਨਾਂ ਨੂੰ ਬੈਨ ਕੀਤਾ ਗਿਆ ਹੈਗਾ। ਉਸ ਤੋਂ ਬਾਅਦ ਜਿਹੜਾ ਕਿਸਾਨਾਂ ਦਾ ਰੁਝਾਨ ਹੈਗਾ ਦੂਜੀਆਂ ਵੈਰਾਈਟੀਆਂ ਵੱਲ ਵਧ ਰਿਹਾ ਹੈਗਾ, ਠੀਕ ਹੈ। ਉਹਦੇ ਚੋਂ ਨਿਕਲ ਕੇ ਸਾਹਮਣੇ ਆਇਆ ਵੀ PR 131, 126 ਜਿਹੜੀਆਂ ਆਮ ਪਰਮਲ ਕਿਸਮਾਂ ਨੇ, ਉਹਨਾਂ ਦਾ ਜਿਹੜਾ ਰਕਬਾ ਹੈਗਾ ਕਾਫੀ ਹੱਦ ਤੱਕ ਵਧੇਗਾ। ਅਨੁਮਾਨਿਤ ਹੈ ਵੀ 25-30% ਦੇ ਲਗਭਗ ਜਿਹੜਾ ਰਕਬਾ ਹੈਗਾ ਉਹਨਾਂ ਫਸਲਾਂ ਥੱਲੇ ਆਏਗਾ, ਮਤਲਬ ਪਰਮਲ ਵੈਰਾਈਟੀ ਥੱਲੇ ਆਏਗਾ। ਔਰ ਨਾਲ ਹੀ ਇੱਕ ਟ੍ਰੈਂਡ ਇਹ ਵੀ ਹੈ ਵੀ ਉਸ ਤੋਂ ਉਲਟ ਜਿਹੜਾ ਬਾਸਮਤੀ ਥੱਲੇ ਵੀ ਸਾਡੀ ਕੋਸ਼ਿਸ਼ ਹੈ ਵੀ ਜਿਹੜਾ ਸੰਗਰੂਰ ਦੇ ਵਿੱਚ ਜਿਹੜਾ ਰਕਬਾ ਹੈਗਾ ਪਿਛਲੇ ਸਾਲ ਦੇ ਮੁਕਾਬਲੇ ਵਧਣ ਦੀ ਸੰਭਾਵਨਾ ਹੈਗੀ।
ਸਰ, ਪੂਸਾ ਦਾ ਲੇਕਿਨ ਪਿਛਲੇ ਸਾਲ ਵੀ ਘਟਿਆ ਸੀ, ਇਸ ਵਾਰ ਮਤਲਬ ਟੋਟਲ ਪੂਸਾ ਕਿੰਨੇ ਪਰਸੈਂਟ ਲੱਗਣ ਦੀ ਤੁਹਾਨੂੰ ਉਮੀਦ ਹੈਗੀ ਜੇ ਤੁਸੀਂ?
ਪੂਸਾ ਜੇਕਰ ਦੇਖਿਆ ਜਾਵੇ, ਜੇਕਰ 2,38,000 ਹੈਕਟੇਅਰ ਦੇ ਵਿੱਚੋਂ ਅਸੀਂ ਦੇਖਦੇ ਹਾਂ ਤਾਂ ਸਾਡੇ ਕੋਲ ਪਿਛਲੇ ਸਾਲ 50% ਦੇ ਲਗਭਗ ਜਾਂ 60, 55 ਤੋਂ 60 ਦੇ ਵਿੱਚ ਰਕਬਾ ਰਹਿੰਦਾ ਸੀਗਾ ਪੂਸਾ 44 ਦਾ। ਇਸ ਵਾਰ ਹੈਗਾ ਜਿਹੜਾ, ਕਿਉਂਕਿ ਦੇਖੋ ਸੇਲ ਤਾਂ ਜਿਹੜੇ ਪ੍ਰਾਈਵੇਟ ਡੀਲਰ ਜਾਂ ਕਿਸੇ ਵੀ ਏਜੰਸੀ ਨੇ ਪੂਸਾ 44 ਦਾ ਵੀ ਤਾਂ ਸੇਲ ਨਹੀਂ ਕੀਤਾ। ਹਾਂ, ਉਹ ਕਿਸਾਨਾਂ ਨੇ ਥੋੜ੍ਹਾ ਬਹੁਤ ਜਿਨ੍ਹਾਂ ਕੋਲ ਆਪਣਾ ਵੀ ਪਿਆ ਉਹਨਾਂ ਨੇ ਹੀ ਲਗਾਇਆ ਹੈਗਾ। ਜਾਣੀ ਅਨੁਮਾਨਿਤ ਜੇ 50 ਜਾਂ 60% ਪਿਛਲੇ ਸਾਲ ਰਹਿੰਦਾ ਸੀਗਾ, ਇਸ ਵਾਰ ਜਿਹੜਾ ਏਰੀਆ ਹੈਗਾ 25 ਜਾਂ 30% ਰਹਿਣ ਦੀ ਸੰਭਾਵਨਾ ਹੈਗੀ।
ਸਰ, ਇਹਦੇ ਨਾਲ ਜਿਹੜੇ ਦੂਸਰੇ ਬੀਜ ਨੇ, ਜਿਵੇਂ ਤੁਸੀਂ ਕਹਿੰਦੇ 26 ਹੈ, 27, 31 ਹੈ, ਦੂਸਰੀਆਂ ਬਾਸਮਤੀ ਨੇ, ਇਹਨਾਂ ਦੀ ਲਗਾਈ ਦਾ ਸਮਾਂ ਤਾਂ ਅੱਗੇ ਹੋਏਗਾ, ਤਾਂ ਪਾਣੀ ਦਾ ਕਿੰਨਾ ਕੁ ਬਚਤ?
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਪਾਣੀ ਦੀ ਬਿਲਕੁਲ ਬਚਤ ਹੈ ਜੀ। ਜਿਵੇਂ ਕਿ ਤੁਹਾਨੂੰ ਦੱਸ ਹੀ ਦਈਏ ਕਿ ਨੈਕਸਟ ਵੀਕ ਹੈਗੀ ਜਿਹੜੀ ਬਾਰਿਸ਼ ਦੀ ਵੀ ਪ੍ਰੈਡਿਕਸ਼ਨ ਹੈ। ਕੁਦਰਤੀ ਗੱਲ ਹੈ ਕਿ ਜਿਹੜੀਆਂ ਵੈਰਾਈਟੀਆਂ ਸ਼ਾਰਟ ਡਿਊਰੇਸ਼ਨ ਵੈਰਾਈਟੀ ਨੇ ਆਪਾਂ ਉਹ ਬੀਜਾਂਗੇ ਤਾਂ ਕੁਛ ਸਾਡਾ ਜਿਹੜਾ ਅੰਡਰਗਰਾਊਂਡ ਵਾਟਰ ਹੈਗਾ ਉਹਦਾ ਵੀ ਜਿਹੜਾ ਲੈਵਲ ਆ ਸਥਿਰ ਰਹੂਗਾ ਔਰ ਜ਼ਿਆਦਾ ਅਸੀਂ ਜਿਹੜਾ ਬਾਰਿਸ਼ ਦਾ ਪਾਣੀ ਆ ਉਹਨੂੰ ਯੂਟੀਲਾਈਜ਼ ਕਰਕੇ ਜਿਹੜੀ ਆਪਣੀ ਫਸਲ ਹੈਗੀ ਉਹ ਪਕਾ ਸਕਦੇ ਹਾਂ।